ਚਰਨਜੀਤ ਸਿੰਘ, ਪੜ੍ਹਿਆ ਕਿੰਨਾ ਆ?
ਮੈਂ ਗ੍ਰੈਜੂਏਸ਼ਨ ਕੀਤੀ ਹੈ, HM ਕੀਤੀ ਹੈ।
ਤੁਸੀਂ ਆ ਭਿੰਡੀਆਂ ਤੋੜਦਾ ਗ੍ਰੈਜੂਏਸ਼ਨ ਕਰਕੇ।
ਇਹ ਹੈ ਕਿ ਅਸੀਂ ਸੋਚਿਆ ਸੀਗਾ ਬਾਹਰ ਜਾਵਾਂਗੇ, ਮਿਹਨਤ ਕਰਾਂਗੇ ਤੇ ਜਲਦੀ ਗੱਡੀਆਂ ਗੁੱਡੀਆਂ ਜੀਆਂ ਲੈ ਲਾਂਗੇ, ਘਰ ਘਰ ਪਾ ਲਾਂਗੇ, ਕੋਠੀ ਪਾ ਲਾਂਗੇ, ਜ਼ਮੀਨ ਲੈ ਲਾਂਗੇ, ਤੇ ਇੱਥੇ ਆ ਕੇ ਤੇ ਕੰਮ ਹੀ ਪੁੱਠਾ।
ਇੰਨਾ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਸੀ?
ਨਹੀਂ, ਮੈਂ ਆਰਮੀ ਜਾਣਾ ਚਾਹੁੰਦਾ ਸੀਗਾ ਜੀ।
ਆਪਣੇ ਦੇਸ਼ ਲਈ?
ਹਾਂਜੀ ਬਿਲਕੁਲ, ਆਪਣੇ ਦੇਸ਼ ਲਈ, ਆਪਣੇ punjab ਲਈ। ਮੈਂ ਤਾਂ ਇਹੀ ਕਹਾਂਗਾ ਜਿੱਥੇ punjab 'ਚ ਜਿੱਦਾਂ ਉੱਥੇ ਮਿਹਨਤ ਕਰੋ, ਵਧੀਆ ਆਪਣਾ ਕੋਈ ਕੰਮ ਖੋਲ੍ਹ ਲਓ ਜਾਂ ਖੇਤੀਬਾੜੀ ਦਾ ਵਧੀਆ ਕੋਈ ਸਬਜ਼ੀ, ਪੋਲਟਰੀ ਦਾ ਜਾਂ ਮਸ਼ਰੂਮ ਦਾ, ਕਾਫੀ ਜ਼ਿਆਦਾ ਸਾਡੇ ਕੋਲ ਆਪਸ਼ਨ ਨੇ, ਜੇ ਆਪਾਂ ਚਾਹੀਏ ਤਾਂ ਕਰ ਸਕਦੇ ਹਾਂ।
ਪਰ ਉਹ ਆਪਸ਼ਨ ਇੱਥੇ ਆ ਕੇ ਯਾਦ ਆਏ ਆ?
ਇੱਥੇ ਆ ਕੇ ਜਦੋਂ ਮਿਹਨਤ ਕਰਨੀ ਪਈ ਤੇ ਫਿਰ ਦਿਮਾਗ ਖੁੱਲਿਆ ਕਿ ਹਾਂ ਵੀ ਉੱਥੇ ਵੀ ਕਰ ਸਕਦੇ ਸੀ।
ਕਿੰਨੇ ਕਿੰਨੇ ਕੁ ਪੈਸੇ ਲੱਗੇ ਸੀ ਤੇਰੇ ਇੱਥੇ ਆਉਣ ਨੂੰ?
ਮੇਰਾ ਲੱਗਾ ਸੀਗਾ ਜੀ 13.5।
ਕਿੰਨਾ ਕੁ ਸਮਾਂ ਲੱਗ ਜਾਣਾ ਪੂਰੇ ਕਰਨ ਨੂੰ?
ਦੇਖੋ ਅਜੇ ਤੇ ਵਿਆਜ ਹੀ ਤਾਰਨ ਦੇ, ਅਜੇ ਉੱਧਰ ਨੂੰ ਤੇ ਗਏ ਹੀ ਨਹੀਂ।
ਬਾਈ, ਕੀ ਨਾਂ ਹੈ ਆਪਣਾ?
ਮੇਰਾ ਨਾਮ ਚਰਨਜੀਤ ਹੈ ਜੀ।
ਚਰਨਜੀਤ ਸਿੰਘ, ਪੜ੍ਹਿਆ ਕਿੰਨਾ ਆ?
ਮੈਂ ਗ੍ਰੈਜੂਏਸ਼ਨ ਕੀਤੀ ਹੈ, HM ਕੀਤੀ ਹੈ।
ਗ੍ਰੈਜੂਏਸ਼ਨ ਕੀਤੀ ਹੈ, HM ਕੀਤੀ ਆ?
ਹਾਂਜੀ।
HM ਕੀਤੀ?
ਹਾਂਜੀ, ਮੈਂ HM ਕੀਤੀ ਸੀ, ਬਾਅਦ 'ਚ ਮੈਂ ਉਹ 'ਚ ਕੋਈ ਗੱਲ ਹੀ ਨਹੀਂ ਬਣੀ ਤੇ ਫਿਰ ਮੈਂ ਹੋਟਲ ਲਾਈਨ ਚਲ ਗਿਆ।
ਅੱਛਾ, ਮੈਨੂੰ ਦੱਸੀ, ਆ ਭਿੰਡੀਆਂ ਤੋੜਦਾ ਗ੍ਰੈਜੂਏਸ਼ਨ ਕਰਕੇ, ਇਹ ਉਹ ਬਲੈਤੀਏ ਆ ਜਿਨ੍ਹਾਂ ਨੇ ਅੱਜ ਤੋਂ 4 ਸਾਲ 5 ਸਾਲ ਬਾਅਦ ਵਿੱਚ ਤਰੱਕੀ ਕਰਨੀ ਆ, ਤਕੜੇ ਹੋਣਾ ਵਾ, ਪਹੁੰਚਣਾ ਆ। ਹਜੇ ਤੇ ਆਏ ਆ, ਸ਼ੁਰੂਆਤ ਕੀਤੀ ਆ, ਭਿੰਡੀਆਂ ਤੋੜਨ ਲੱਗੇ ਆ। ਤੇ ਬਾਈ, ਇੰਨੇ ਪੜ੍ਹ ਲਿਖ ਕੇ punjab ਦੇ ਵਿੱਚ ਕੰਮ ਕਰ ਕਿਉਂ ਨਹੀਂ ਕੀਤਾ, ਜਾਂ ਕੋਈ ਨੌਕਰੀ ਕਿਉਂ ਨਹੀਂ, DC ਕਿਉਂ ਨਹੀਂ ਲੱਗੇ, ਜਾਂ ਕੋਈ ਅਫਸਰ ਲੱਗ ਜਾਂਦੇ, ਜਾਂ ਕੋਈ ਕੁਛ ਕਰ ਲੈਂਦੇ, ਕੀ ਕਰਨਾ ਚਾਹੁੰਦੇ ਸੀ?
ਮੈਂ ਦਾ ਤੇ ਸੁਪਨਾ ਸੀਗਾ ਵੈਸੇ ਉੱਦਾਂ ਡਿਫੈਂਸ ਲਾਈਨ 'ਚ ਜਾਣ ਦਾ। ਉੱਦਾਂ ਉਹੀ ਗੱਲ ਹੈ ਕਿ ਇੰਡੀਆ 'ਚ ਆਪਾਂ ਕਹਿ ਲਈਏ, punjab 'ਚ ਖਾਸ ਕਰਕੇ ਓਪਰਚੁਨਿਟੀਜ਼ ਘੱਟ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ ਸਾਨੂੰ ਗੌਰਮੈਂਟ ਦੇ ਥਰੂ ਨਾ, ਤੇ ਉਹੀ ਗੱਲ ਕਹਿ ਲਓ ਕਿ ਕੁੱਲ ਮਿਲਾ ਕੇ ਸਰਕਾਰਾਂ ਦਾ ਹੀ ਹੈ।
ਇੰਨਾ ਪੜ੍ਹ ਲਿਖ ਕੇ ਕੀ ਬਣਨਾ ਚਾਹੁੰਦੇ ਸੀ?
ਨਹੀਂ, ਮੈਂ ਆਰਮੀ ਜਾਣਾ ਚਾਹੁੰਦਾ ਸੀਗਾ ਜੀ।
ਆਪਣੇ ਦੇਸ਼ ਲਈ?
ਹਾਂਜੀ ਬਿਲਕੁਲ, ਆਪਣੇ ਦੇਸ਼ ਲਈ, ਆਪਣੇ punjab ਲਈ।
ਤੇ ਉਹ ਕਿਉਂ ਨਹੀਂ ਕੀਤਾ?
ਉਹ ਕਰ ਨਹੀਂ ਪਾਏ, ਉਹ ਵੈਕੈਂਸੀਜ਼ ਥੋੜ੍ਹੀਆਂ ਘੱਟ ਨਿਕਲਦੀਆਂ, ਤੁਹਾਨੂੰ ਪਤਾ ਹੀ ਹੈ ਗੌਰਮੈਂਟ ਥਰੂ ਉਹਦੇ ਬਹੁਤ ਮੁਸ਼ਕਿਲ ਆ ਉੱਥੇ ਤੇ ਓਪਰਚੁਨਿਟੀਜ਼ ਘੱਟ ਮਿਲਦੀਆਂ ਨੇ ਸਾਨੂੰ ਨਾ। ਇੱਥੇ ਥੋੜ੍ਹਾ ਇਹ ਹੈ ਕਿ ਅਸੀਂ ਸੋਚਿਆ ਸੀਗਾ ਬਾਹਰ ਜਾਵਾਂਗੇ, ਮਿਹਨਤ ਕਰਾਂਗੇ ਤੇ ਜਲਦੀ ਗੱਡੀਆਂ ਗੁੱਡੀਆਂ ਜੀਆਂ ਲੈ ਲਾਂਗੇ, ਘਰ ਘਰ ਪਾ ਲਾਂਗੇ, ਕੋਠੀ ਪਾ ਲਾਂਗੇ, ਜ਼ਮੀਨ ਲੈ ਲਾਂਗੇ, ਤੇ ਇੱਥੇ ਆ ਕੇ ਤੇ ਕੰਮ ਹੀ ਪੁੱਠਾ।
ਮਾਂ ਪਿਓ ਤੋਂ ਦੂਰ ਹੋ ਗਏ।
ਹਾਂਜੀ ਬਿਲਕੁਲ, ਮਾਂ ਤੋਂ, ਭਰਾਵਾਂ।
ਯਾਦ ਆਉਂਦੀ ਘਰਦਿਆਂ ਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਘਰਦਿਆਂ ਦੀ ਯਾਦ ਤੇ ਬਹੁਤ ਜ਼ਿਆਦਾ ਆਉਂਦੀ ਹੈ। ਧੁੱਪੇ ਖਾਸ ਕਰਕੇ ਰਹਿਣਾ ਪੈਂਦਾ, ਯਾਦ ਤਾਂ ਆਉਂਦੀ ਆ।
ਅੱਛਾ, ਤੇ punjab ਸਰਕਾਰ ਨੂੰ ਬੇਨਤੀ ਆ ਇਸ ਵੀਡੀਓ ਦੇ ਥਰੂ ਕਿ ਜਰੂਰ ਦੇਖੋ, ਨੌਜਵਾਨ ਪੀੜ੍ਹੀ ਵਿਦੇਸ਼ਾਂ ਨੂੰ ਤਾਂ ਆ ਰਹੀ ਆ ਕਿ ਜਦੋਂ ਇਹ ਪੜ੍ਹੇ ਲਿਖੇ ਆ, ਇਹਨਾਂ ਨੇ ਬਹੁਤ ਕੁਝ ਕੀਤਾ ਆ।
ਇਹਨਾਂ ਨੇ ਕਰਕੇ ਬਾਅਦ ਵਿੱਚ ਇਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਬੇਰੁਜ਼ਗਾਰੀ ਆ, ਤੇ ਆਪਣਾ ਸੁਪਨਾ ਪੂਰਾ ਕਰਨ ਨੂੰ ਇਹ ਵਿਦੇਸ਼ਾਂ ਦੀ ਧਰਤੀ ਨੂੰ ਚੁਣਦੇ ਆ, ਜਿੱਥੇ ਆ ਕੇ ਜਿਹੜੀਆਂ ਡਿਗਰੀਆਂ ਕੀਤੀਆਂ ਹੋਈਆਂ ਆ, ਜਿਹੜਾ ਇਹਨਾਂ ਦੀ ਪ੍ਰੋਫੈਸ਼ਨਲਿਟੀ ਆ, ਉਹਦੇ ਉੱਤੋਂ ਮਤਲਬ ਕਿ ਜਾ ਕੇ ਤੇ ਬਾਅਦ ਵਿੱਚ ਮਜ਼ਦੂਰੀ ਤੇ ਆ ਗਏ ਆ। ਜਿੱਥੇ punjab ਦੇ ਵਿੱਚ ਮਜ਼ਦੂਰ ਬਾਹਰਲੀਆਂ ਸਟੇਟਾਂ ਤੋਂ ਆ ਕੇ ਕੰਮ ਕਰਦੇ ਨੇ, ਉੱਥੇ ਦੂਸਰੇ ਪਾਸੇ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਆ ਕੇ ਉਹੀ ਮਜ਼ਦੂਰੀ ਕਰ ਰਹੇ ਨੇ। ਇਹ ਵੀਡੀਓ ਇਸ ਕਰਕੇ ਪਾ ਰਿਹਾ ਵਾਂ ਕਿ ਇਹ ਇੱਕ ਹੋਣਹਾਰ ਮੁੰਡਾ ਆ, ਜਿਹਦੀ ਪੜ੍ਹਾਈ ਵੀ ਚੋਟੀ ਦੀ ਆ, ਸਾਰਾ ਕੁਝ ਚੋਟੀ ਦਾ ਆ, ਪਰ ਇਹਨੂੰ ਉਹ ਪੜ੍ਹਾਈ ਕੀਤੀ ਦਾ ਮੁੱਲ ਨਹੀਂ ਮਿਲਿਆ, ਨੌਕਰੀ ਨਹੀਂ ਮਿਲੀ ਜਿਹੜੀ ਇਹ ਨੌਕਰੀ ਭਾਲਦਾ ਸੀਗਾ। ਤੇ ਹੁਣ ਬਾਈ ਇੱਥੇ ਮਿਹਨਤ ਕਰੇਂਗਾ?
ਬਿਲਕੁਲ, ਮਿਹਨਤ ਤਾਂ ਜੀ ਕਰਨੀ ਹੀ ਪੈਣੀ ਹੈ। ਇੱਥੇ ਵਿਹਲੇ ਬਹਿ ਕੇ ਤੇ ਬਿਲਕੁਲ ਹੀ ਇੱਕ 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 ਦਿਨ ਕੀ, ਇੱਕ ਟਾਈਮ ਦੀ ਬੰਦਾ ਰੋਟੀ ਨਹੀਂ ਖਾ ਸਕਦਾ।
ਮੇਰੇ ਕੰਡ ਲੜਨ ਲੱਗੀ, ਮੈਂ ਚੱਲਾਂ, ਮੇਰੇ ਤੋਂ ਬਹੁਤ ਬੁਰਾ ਹਾਲ ਆ ਇੱਥੇ। ਤੇ ਕੀ ਕਹਿਣਾ ਚਾਹੁੰਦਾ ਆਪਣੇ ਭਰਾਵਾਂ ਨੂੰ, ਹੋਰਾਂ ਨੂੰ?
ਮੈਂ ਤਾਂ ਇਹੀ ਕਹਾਂਗਾ, ਜਿੱਥੇ punjab 'ਚ ਜਿੱਦਾਂ ਉੱਥੇ ਮਿਹਨਤ ਕਰੋ, ਵਧੀਆ ਆਪਣਾ ਕੋਈ ਕੰਮ ਖੋਲ੍ਹ ਲਓ ਜਾਂ ਖੇਤੀਬਾੜੀ ਦਾ ਵਧੀਆ ਕੋਈ ਸਬਜ਼ੀ, ਪੋਲਟਰੀ ਦਾ ਜਾਂ ਮਸ਼ਰੂਮ ਦਾ, ਕਾਫੀ ਜ਼ਿਆਦਾ ਸਾਡੇ ਕੋਲ ਆਪਸ਼ਨ ਨੇ, ਜੇ ਆਪਾਂ ਚਾਹੀਏ ਤਾਂ ਕਰ ਸਕਦੇ ਹਾਂ।
ਪਰ ਉਹ ਆਪਸ਼ਨ ਇੱਥੇ ਆ ਕੇ ਯਾਦ ਆਏ ਆ?
ਹਾਂ, ਇੱਦਾਂ ਕਹਿ ਲਓ ਕਿ ਇੱਥੇ ਆ ਕੇ ਜਦੋਂ ਮਿਹਨਤ ਕਰਨੀ ਪਈ ਤੇ ਫਿਰ ਦਿਮਾਗ ਖੁੱਲ੍ਹਿਆ ਕਿ ਹਾਂ ਵੀ ਉੱਥੇ ਵੀ ਕਰ ਸਕਦੇ ਸੀ।
ਅੱਛਾ, ਉੱਥੇ ਵੀ ਕਰ ਸਕਦਾ, ਇੱਥੇ ਬਾਹਰ ਆਉਣ ਦੀ ਲੋੜ ਨਹੀਂ ਸੀ?
ਬਿਲਕੁਲ ਹੀ ਨਹੀਂ, ਬਿਲਕੁਲ ਨਹੀਂ। ਬਾਹਰ ਇੱਦਾਂ ਦਾ ਕੁਛ ਨਹੀਂ ਗਾ ਜਿਹੜਾ ਆਪਣੇ ਉੱਥੇ ਨਹੀਂ ਆ। ਉੱਥੇ ਸਗੋਂ ਜ਼ਿਆਦਾ ਵਧੀਆ ਮੌਸਮ, ਵੈਦਰ, ਪਾਣੀ, ਹਰ ਚੀਜ਼ ਉੱਥੇ ਜ਼ਿਆਦਾ ਵਧੀਆ।
ਪਰਿਵਾਰ, ਘਰ, ਸਾਰੀਆਂ ਚੀਜ਼ਾਂ।
ਸਭ ਪਰਿਵਾਰ ਵਰਗੀ ਤੇ ਤੁਸੀਂ ਕਹਿ ਲਓ ਮੌਜ ਹੀ ਨਹੀਂ ਕਿਤੇ।
ਤੇ ਇਹੀ ਗੱਲ ਆ ਕਿ ਜਦੋਂ ਹੁਣ ਇੱਥੇ ਆ ਕੇ ਧੁੱਪ ਦੇ ਵਿੱਚ 35-40 ਡਿਗਰੀ ਟੈਂਪਰੇਚਰ ਦੇ ਵਿੱਚ ਆ ਕੇ ਖੜਨਾ ਪੈਂਦਾ ਖੇਤਾਂ ਦੇ ਵਿੱਚ, ਫਿਰ ਦਿਮਾਗ ਦੇ ਵਿੱਚ ਸੁਪਨੇ ਚੱਲਦੇ, ਯਾਰ ਮੈਂ ਉੱਥੇ ਖੇਤ ਵੀ ਆਪਣੇ ਸੀਗੇ, ਪਾਣੀ ਵੀ ਆਪਦਾ ਸੀਗਾ, ਸਭ ਕੁਝ ਆਪਦਾ ਸੀਗਾ, ਤੇ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਤੇ ਇੱਥੇ ਆ ਕੇ ਮਜ਼ਦੂਰੀ ਕਰਨ ਡਏ। ਯਾਰ ਮੈਂ ਉੱਥੇ ਮਸ਼ਰੂਮ ਬੀਜੇ ਹੁੰਦੇ, ਫਲਾਣੀ ਖੇਤੀ ਕੀਤੀ ਹੁੰਦੀ।
ਬਿਲਕੁਲ, ਧਨੀਆ, ਪਾਲਕ, ਮੂਲੀ, ਖੀਰੇ, ਕਿੰਨਾ ਕੁਛ ਆ ਬੰਦਾ ਕਰ ਸਕਦਾ। ਨਾਲ ਮੰਡੀਆਂ ਨੇ, ਰੇਟ ਵਧੀਆ ਮਿਲ ਜਾਂਦਾ, ਨਾਲੇ 4-5 ਘੰਟੇ ਬੰਦਾ ਟਿਕਾ ਕੇ ਜੇ ਆਪਣੇ punjab 'ਚ ਕੰਮ ਕਰ ਲਏ ਪੈਲੀ 'ਚ, ਮੈਂ ਕਹਿੰਦਾ ਕਿਤੇ ਕੋਈ ਕੰਮ ਕਰਨ ਦੀ ਲੋੜ ਨਹੀਂ, ਕਿਸੇ ਥੱਲੇ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਆਪਣੇ ਸਰਦਾਰੀ ਆਪਣੇ ਉੱਥੇ ਵਧੀਆ ਕੰਮ ਆ। ਇੱਥੇ ਚਲੋ ਜਿੱਦਾਂ ਵੀ ਹੈ, ਇੱਥੇ 8-8, 12-12, 13-13, 16-16 ਘੰਟੇ ਵੀ ਕੰਮ ਕਰੀਦਾ ਪਰ।
ਅੱਛਾ, ਮੈਨੂੰ ਇੱਕ ਗੱਲ ਦੱਸੀਂ ਕਿ ਕਿੰਨੇ ਕਿੰਨੇ ਕੁ ਪੈਸੇ ਲੱਗੇ ਸੀ ਤੇਰੇ ਇੱਥੇ ਆਉਣ ਨੂੰ?
ਮੇਰਾ ਲੱਗਾ ਸੀਗਾ ਜੀ 13.5।
ਕਿੰਨਾ ਕੁ ਸਮਾਂ ਲੱਗ ਜਾਣਾ ਪੂਰੇ ਕਰਨ ਨੂੰ?
ਦੇਖੋ, ਅਜੇ ਤੇ ਵਿਆਜ ਹੀ ਤਾਰਨ ਡਏ, ਅਜੇ ਉੱਧਰ ਨੂੰ ਤੇ ਗਏ ਹੀ ਨਹੀਂ।
ਲਓ ਵੀ ਵਧਾਈ ਹੋਵੇ ਇਹਦੇ ਪਰਿਵਾਰ ਨੂੰ ਜਿਨ੍ਹਾਂ ਦਾ ਇਹ ਪੁੱਤ ਆ, ਹੋਣਹਾਰ ਪੁੱਤ ਆ, ਮਿਹਨਤ ਕਰ ਰਿਹਾ। ਤੁਹਾਡਾ ਪੁੱਤ ਕੋਈ ਇੱਥੇ ਟੀਕੇ ਨਹੀਂ ਲਾਉਂਦਾ, ਡਰੱਗ ਨਹੀਂ ਪੀਂਦਾ, ਦਾਰੂ ਨਹੀਂ ਪੀਂਦਾ, ਸ਼ਰਾਬ ਨਹੀਂ ਪੀਂਦਾ। ਉੱਥੇ ਬਹਿ ਕੇ ਇਹ ਸੋਚਿਓ ਕਿ ਆ ਤੁਹਾਡੇ ਪੁੱਤ ਨੇ ਭਿੰਡੀਆਂ ਤੋੜੀਆਂ ਤੇ ਇਹ ਭਿੰਡੀਆਂ ਨਹੀਂ ਤੋੜ ਰਿਹਾ, ਇਹ ਉਹ ਕਰਜ਼ ਲਾਹ ਰਿਹਾ ਜਿਹੜਾ ਕਰਜ਼ ਇਹਦੇ ਸਿਰ ਤੇ ਆ। ਇਹ ਕਰਜ਼ ਭਿੰਡੀਆਂ ਦੇ ਸਿਰ ਤੋਂ ਲੱਥਣਾ ਵਾ। ਤੇ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹਨੂੰ ਕੰਮ ਦਿੱਤਾ ਇੱਥੇ, ਕਿਉਂਕਿ ਬੜੀ ਦੁਨੀਆ ਜਨਤਾ ਵਿਹਲੀ ਬੈਠੀ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆਪਾਂ ਵੇਖਦੇ ਹਾਂ ਮੁੰਡੇ ਸੜਕਾਂ 'ਤੇ, ਪਾਰਕਾਂ 'ਤੇ, ਬਥੇਰੇ ਫੋਨ ਆਉਂਦੇ ਅੰਕਲ ਹੋਣਾਂ ਨੂੰ ਕਿ ਕੰਮ ਦਵਾ ਦਿਓ, ਕੰਮ ਦਵਾ ਦਿਓ। ਮਲਕੀਤ ਸਿੰਘ ਜੀ ਅੰਕਲ ਨੇ ਆਪਣੇ, ਬਹੁਤ ਵਧੀਆ ਨੇ ਅਤੇ ਮੈਨੂੰ ਇਹਨਾਂ ਨੇ ਕੰਮ 'ਤੇ ਲਵਾਇਆ ਸੀਗਾ ਅਤੇ ਇੱਥੇ ਉਦੋਂ ਦਾ ਮੈਨੂੰ ਸਾਲ ਕੁ ਹੋ ਗਿਆ ਅਤੇ ਵਧੀਆ ਘਰ ਵਾਲਾ ਮਾਹੌਲ ਆ, ਕੋਈ ਚੱਕਰ ਹੀ ਨਹੀਂ।
ਪਠਾਨਕੋਟ ਏਰੀਆ?
ਹਾਂਜੀ, ਪਠਾਨਕੋਟ।
ਲੈ ਵੀ ਪਠਾਨਕੋਟ ਵਾਲਿਓ, ਦੇਖ ਲਓ, ਤੁਹਾਡਾ ਹੋਣਹਾਰ ਪੁੱਤ ਇੱਥੇ ਆਇਆ। ਇਹ ਨਹੀਂ ਆ ਕਿ ਇੱਥੇ ਭਿੰਡੀਆਂ ਤੋੜਦਾ ਜਾਂ ਮਜ਼ਦੂਰੀ ਕਰਦਾ, ਇਹ ਸਾਰਿਆਂ ਨੂੰ ਕਰਨੀ ਪੈਂਦੀ, ਅਸੀਂ ਵੀ ਕੀਤੀ ਆ। ਸ਼ੁਰੂਆਤ ਇਦਾਂ ਹੀ ਹੁੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਕਿਸਮਤ ਜਾਗੂਗੀ। ਤੇ ਇੱਥੇ ਦੀਆਂ ਸਰਕਾਰਾਂ ਦੀ ਇੱਕ ਖਾਸੀਅਤ ਆ ਕਿ ਜਿਹੜਾ ਮਿਹਨਤ ਕਰਦਾ ਵਾ, ਉਹਦਾ ਮਿਹਨਤ ਦਾ ਮੁੱਲ ਮਿਲਦਾ ਵਾ। ਇਸ ਲਈ ਅਸੀਂ ਤੁਹਾਨੂੰ ਇੱਦਾਂ ਇੱਦਾਂ ਦੇ ਨੌਜਵਾਨਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਅੱਜ ਸ਼ੁਰੂਆਤ ਕੀਤੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਰੱਕੀ ਕਰਨਗੇ ਮਿਹਨਤ ਕਰਕੇ। ਕਿ ਜਿਹੜੇ ਜਿਹੜੇ ਨੌਜਵਾਨ ਥੱਕ ਟੁੱਟ ਕੇ ਇੰਡੀਆ ਦੇ ਵਿੱਚ ਡਰੱਗ ਕਰ ਲੈਂਦੇ ਆ, ਨਸ਼ਾ ਕਰ ਲੈਂਦੇ ਆ, ਜਿਹੜੇ ਨਸ਼ੇ ਦੀ ਆੜ ਵਿੱਚ ਭੱਜੇ ਦੌੜੇ ਫਿਰਦੇ ਆ, ਉਹਨਾਂ ਨੂੰ ਇਹ ਇੱਕ ਵੀਡੀਓ ਵਰਦਾਨ ਦੀ ਤਰ੍ਹਾਂ ਆ। ਦੇਖ ਲਓ, ਇੱਥੇ ਮਿਹਨਤ ਕਰਨੀ ਪੈਂਦੀ ਆ। ਜਿਹੜਾ ਬੰਦਾ ਨਸ਼ੇ ਨੁਸ਼ੇ ਕਰਦਾ ਵਾ ਜਾਂ ਘਰਾਂ 'ਚ ਏਸੀਆਂ 'ਚ ਪੈਂਦਾ, ਉਹਨਾਂ ਤੋਂ ਇੱਥੇ ਕੰਮ ਨਹੀਂ ਹੋਣਾ ਹੈਗਾ।
ਨਸ਼ੇ ਵਾਲੇ ਅਸੀਂ ਵਾੜਦੇ ਵੀ ਨਹੀਂ ਡੇਰੇ ਤੇ।
ਵਾੜਦੇ ਨਹੀਂ ਡੇਰੇ ਤੇ।
ਬਿਲਕੁਲ, ਇਹਨਾਂ ਨੂੰ ਪਤਾ।
ਤੇ ਮੈਂ ਹੁਣ ਇਹ ਵਧਾਈ ਦਊਂਗਾ ਇਹਦੇ ਪਰਿਵਾਰ ਨੂੰ, ਇਹਦੇ ਨਗਰ ਨਿਵਾਸੀਆਂ ਨੂੰ ਕਿ ਤੁਹਾਡਾ ਹੋਣਹਾਰ ਪੁੱਤ ਭਾਵੇਂ ਪੜ੍ਹਾ ਲਿਖਾ ਕੇ ਤੁਸੀਂ ਬੜਾ ਪੈਸਾ ਖਰਚ ਕੇ ਬਾਹਰ ਭੇਜਿਆ ਸੀ ਤੇ ਹੁਣ ਇਹ ਮਿਹਨਤ ਕਰਦਾ। ਕੋਈ ਇੱਥੇ ਦੇਖੋ ਦਿਨ ਰਾਤ ਇੱਕ ਕਰਨ ਡਿਆ ਵਾ। ਮੈਨੂੰ ਇੱਕ ਵਾਰੀ ਨਾ ਆਪਣੇ ਬੂਟ ਲਾਹ ਕੇ ਦਿਖਾਈਂ, ਇੱਕ ਆਪਣਾ ਬੂਟ ਲਾਹ ਕੇ ਦਿਖਾਈਂ ਇਹਦੇ। ਮੈਂ ਤੁਹਾਨੂੰ ਦਿਖਾਉਣਾ ਐਡੀਡਾਸ ਦੇ ਬੂਟ, ਨਾਈਕ ਦੇ ਬੂਟ। ਸੌਰੀ ਆ ਭਾਜੀ, ਮੈਂ ਇਹਨਾਂ ਨੂੰ ਜ਼ਰੂਰ ਦਿਖਾਉਣਾ ਚਾਹੁੰਦਾ ਆ ਕੈਮਰੇ ਦੇ ਥਰੂ ਕਿ ਇਹ ਬੂਟਾਂ ਤੋਂ ਪਤਾ ਲੱਗ ਜਾਣਾ ਚਾਹੀਦਾ ਵਾ ਕਿ ਲੈ ਆਹ ਸ਼ੂ ਆ ਤੇ ਇਹ ਖੇਤਾਂ ਦੇ ਵਿੱਚ ਚੱਲ ਚੱਲ ਕੇ ਘਸਦੇ ਪਏ ਆ। ਇਹ ਕੋਈ ਬਾਹਰਲੀਆਂ 5 ਸਟਾਰ ਗਲੀਆਂ ਦੇ ਵਿੱਚ ਜਾਂ ਸੜਕਾਂ ਦੇ ਉੱਤੇ ਜਾਂ ਫਰਾਰੀਆਂ 'ਚ ਨਹੀਂ ਆ, ਇਹ ਬੂਟ ਇੱਥੇ ਘਸ ਰਹੇ ਆ। ਤੇ ਜੇ ਹਿੰਮਤ ਆ ਨਾ ਇਹ ਬੂਟ ਪਾਉਣ ਦੀ, ਜੇ ਹਿੰਮਤ ਆ ਨਾ ਬੂਟ ਪਾਉਣ ਦੀ, ਤਦ ਏਜੰਟਾਂ ਨੂੰ 10 ਲੱਖ ਰੁਪਈਆ ਦਿਓ। ਜੇ ਨਹੀਂ ਹਿੰਮਤ ਹੈਗੀ ਨਾ, ਆਪਣੇ ਘਰੇ ਬੈਠੇ ਰਹੋ। ਤੇ ਆਪਣੇ ਇਹ ਨਾ ਹੋਵੇ ਕਿ ਜ਼ਹਿਰ ਖਾ ਕੇ ਬਾਅਦ ਵਿੱਚ ਫਾਹੇ ਲੈ ਲੈ ਮਰਦੇ ਆ ਇੱਥੇ ਆ ਕੇ। ਕੋਈ ਭੱਜਦਾ ਆ, ਕੋਈ ਕਿਸੇ ਪਾਸੇ ਭੱਜਦਾ, ਤੇ ਬਾਅਦ ਵਿੱਚ ਵਾਪਸ ਜਾ ਕੇ ਆਪਣੇ ਪਰਿਵਾਰ ਨੂੰ ਕਹਿੰਦੇ ਆ ਕਿ ਅਸੀਂ ਜਿਹੜਾ ਆਪਣੇ ਸਿਰ ਤੇ ਕਰਜ਼ਾ ਚੜ੍ਹਾ ਲਿਆ ਵਾ, ਉਹ ਅਸੀਂ ਲਾਹ ਨਹੀਂ ਸਕਦੇ। ਤੇ ਇਦਾਂ ਹੀ ਅਸੀਂ ਡੁੱਬਦੇ ਆ, ਇਦਾਂ ਹੀ ਅਸੀਂ ਬਾਹਰਲੇ ਦੇਸ਼ਾਂ 'ਚ ਡੁੱਬਦੇ ਆ। ਤੇ ਇਹ ਬੂਟ ਸਮਝ ਲਓ, ਇਹ ਬੂਟ ਪਾਉਣ ਦੀ ਹਿੰਮਤ ਰੱਖਿਓ ਜਿਹਨੇ ਬਾਹਰ ਆਉਣਾ ਵਾ। ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਤੇ ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਹੈਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।